ਤੁਸੀਂ ਦੇਖ ਰਹੇ ਹੋ Films Starz ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵਾ ਕਿ ਖਾਸ ਕਰਕੇ ਇਸ ਚੈਨਲ ਤੇ ਅਸੀਂ ਉਹਨਾਂ ਲੋਕਾਂ ਨੂੰ ਪੇਸ਼ ਕਰਦੇ ਹਾਂ ਜਿਹੜੇ ਕਿ ਕੈਮਰੇ ਦੇ ਪਿੱਛੇ ਰਹਿ ਕੇ ਕੰਮ ਕਰਦੇ ਨੇ ਔਰ ਮੇਰੇ ਖਿਆਲ 'ਚ ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ ਹੁੰਦਾ। ਅੱਜ ਅਸੀਂ ਤੁਹਾਡੇ ਰੂਬਰੂ ਕਰਾਵਾਂਗੇ, ਪੇਸ਼ੇ ਤੋਂ ਬਿਜ਼ਨਸਮੈਨ ਨੇ, ਉਹਨਾਂ ਦਾ ਨਾਮ ਹੈ ਹਰਜੀਤ ਸਿੰਘ, ਲੇਕਿਨ ਮਲਟੀ ਟੈਲੈਂਟਡ ਨੇ, ਰਾਈਟਰ ਵੀ ਨੇ, ਸਿੰਗਰ ਵੀ ਨੇ ਔਰ ਬਹੁਤ ਵਧੀਆ ਐਕਟਰ ਵੀ ਨੇ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹ ਕੰਮ ਵੀ ਕਰ ਚੁੱਕੇ ਨੇ। ਔਰ ਲਾਸਟ ਫਿਲਮ ਇੱਕ ਆਈ ਸੀ ਜਿਹੜੀ ਪੀ ਐੱਮ ਮੋਦੀ ਦੀ ਜੋ ਬਾਇਓਪਿਕ ਸੀ ਔਰ ਜਿਹਦੇ ਵਿੱਚ ਵਿਵੇਕ ਓਬਰਾਏ ਔਰ ਜਿਹੜਾ ਮੇਨ ਕਿਰਦਾਰ ਮਨਮੋਹਨ ਸਿੰਘ ਜੀ ਹੋਣਾਂ ਦਾ ਕੀਤਾ ਸੀ, ਸਾਡੇ ਬੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਹੋਣਾਂ ਦਾ ਜਿਹੜਾ ਇਹਨਾਂ ਨੇ ਉੱਤੇ ਕਿਰਦਾਰ ਕੀਤਾ ਸੀ, ਉਹਦੇ ਨਾਲ ਵੀ ਕਾਫੀ ਜਿਹੜਾ ਹੈਗਾ ਇਹ ਜਾਣੇ ਪਛਾਣੇ ਜਾਂਦੇ ਨੇ। ਤੇ ਆਓ ਆਪਾਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਦੀ ਜਰਨੀ ਜਿਹੜੀ ਹੈਗੀ ਹੈ, ਬਿਜ਼ਨਸਮੈਨ ਤੋਂ ਕਿਸ ਤਰ੍ਹਾਂ ਇਹ ਰਾਈਟਰ ਬਣੇ, ਕਿਸ ਤਰ੍ਹਾਂ ਇਹ ਸਿੰਗਰ ਬਣੇ ਔਰ ਕਿਸ ਤਰ੍ਹਾਂ ਐਕਟਰ ਬਣੇ, ਕਿਉਂਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਕਿ ਇਹਨਾਂ ਚੀਜ਼ਾਂ ਬਾਰੇ ਨਾ ਵੀ ਪਤਾ ਹੋਵੇ। ਤੇ ਆਓ ਆਪਾਂ ਗੱਲ ਕਰਦੇ ਹਾਂ ਹਰਜੀਤ ਸਿੰਘ ਹੋਣਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਸਵੀ ਜੀ, ਨਿਮਾਣੇ ਨੂੰ ਮਾਣ ਬਖਸ਼ਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਰਜੀਤ ਜੀ, ਸਭ ਤੋਂ ਪਹਿਲੇ ਤੇ ਤੁਸੀਂ ਦੱਸੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਤੁਸੀਂ ਰਹਿਣ ਵਾਲੇ ਜੇ ਔਰ ਸਭ ਤੋਂ ਪਹਿਲੇ ਆਪਣੇ ਪਰਿਵਾਰ ਬਾਰੇ ਤੁਸੀਂ ਦੱਸੋ।
ਮੇਰੇ ਤਿੰਨ ਬੱਚੇ ਨੇ ਜੀ। ਵੱਡੀ ਮੇਰੀ ਬੇਟੀ ਹੈ, ਇੱਥੇ ਲੋਕਲ ਹੀ ਹੈ, ਤੇ ਬੇਟੇ ਮੇਰੇ ਬਾਹਰ ਨੇ, ਵੈਲ ਸੈਟਲਡ ਨੇ ਬਾਹਰ। ਅਸੀਂ ਮੀਆਂ ਬੀਵੀ ਇੱਥੇ ਹਾਂ। ਛੋਟਾ ਜਿਹਾ ਕਾਰੋਬਾਰ ਸੀਗਾ, ਉਹ ਫਿਰ due to shortage of workers wind up ਕਰ ਦਿੱਤਾ। ਹੁਣ ਆਪਾਂ ਰਿਟਾਇਰਡ ਲਾਈਫ ਹੈ, ਬਸ ਇਹੋ ਕਲਾ ਨੂੰ ਸਮਰਪਿਤ ਹੈ। ਹੁਣ ਕਲਾ ਦੇ ਖੇਤਰ 'ਚ ਹੀ ਹੈ, ਕਦੀ ਗਾਇਕੀ ਵੱਲ, ਕਦੀ ਐਕਟਿੰਗ ਵੱਲ, ਜੋ ਵੀ ਮਿਲੇ ਕਰ ਲਈਦਾ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ, ਕਿਉਂਕਿ ਬਹੁਤ ਸਾਰੇ ਤੁਸੀਂ ਗੀਤ ਵੀ ਲਿਖੇ ਨੇ ਔਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ ਵਾ, ਔਰ ਅੱਜ ਕੱਲ੍ਹ ਜੋ ਡਿਜੀਟਲ ਦਾ ਯੁੱਗ ਹੈਗਾ ਉਹਦੇ ਵਿੱਚ ਤੁਸੀਂ ਕਰਾਓਕੇ 'ਤੇ ਵੀ ਬਹੁਤ ਕੁਛ ਜਿਹੜਾ ਹੈਗਾ ਅਸੀਂ ਵੇਖਦੇ ਹਾਂ ਕਿ ਉਹਦੇ 'ਤੇ ਵੀ ਕਾਫੀ ਤੁਸੀਂ ਕੰਮ ਕਰ ਰਹੇ ਜੇ। ਸਭ ਤੋਂ ਪਹਿਲੇ ਦੱਸੋ ਕਿ ਕਿਸ ਤਰ੍ਹਾਂ ਤੁਹਾਡਾ ਆਉਣਾ ਹੋਇਆ ਰਾਈਟਿੰਗ ਵਿੱਚ?
ਇਹ ਸਭ ਜੀ ਇਸ ਤਰ੍ਹਾਂ ਕਿ ਇਹ ਸ਼ੌਂਕ ਤਾਂ ਤੁਹਾਨੂੰ ਪਤਾ ਹੈ ਬਚਪਨ ਦੇ ਹੀ, ਜਦੋਂ ਬੰਦਾ ਹੋਸ਼ ਸੰਭਾਲਦਾ ਉਦੋਂ ਹੀ ਚੰਬੜ ਜਾਂਦੇ ਨੇ। ਇਹ ਸਾਰੀ ਉਮਰ ਇਹ ਸ਼ੌਂਕ ਜਾਂਦੇ ਨਹੀਂ। ਇਹ ਚਾਹੇ ਏਜ ਕੋਈ ਵੀ ਹੋਵੇ, ਜੇ ਉਹ ਸ਼ੌਂਕ ਤੁਹਾਡਾ ਦੱਬਿਆ ਗਿਆ ਤਾਂ ਉਹ ਆਫਟਰ ਏਜ ਜਿਹੜੀ ਹੈ, ਜਿਹੜੀ ਜਿਸ ਏਜ 'ਚ ਆਪਾਂ ਵਾਂ, ਇਹ ਇਸ ਏਜ 'ਚ ਜਾ ਕੇ ਵੀ ਇਹ ਸ਼ੌਂਕ ਪਣਪਦਾ ਹੈ, ਨਿਕਲਦਾ ਹੈ ਬਾਹਰ। ਸੇਮ ਪੋਜੀਸ਼ਨ ਮੇਰੇ ਨਾਲ ਹੋਈ। ਸ਼ੌਂਕ ਤਾਂ ਬਚਪਨ ਤੋਂ ਹੀ ਸੀ। ਸ਼ੁਰੂ ਸ਼ੁਰੂ 'ਚ ਮੇਰੀ ਕੋਈ ਐਜੂਕੇਸ਼ਨ ਬਹੁਤੀ ਖਾਸ ਨਹੀਂ ਰਹੀ। ਮੈਂ ਜਲਦੀ ਆਪਣੇ ਕਾਰੋਬਾਰ 'ਚ ਆ ਗਿਆ ਸੀਗਾ। ਅਤੇ ਸਾਡੀ ਸ਼ੋਪ ਸੀਗੀ ਇੱਥੇ ਸ਼ਹਿਰ ਦੇ ਵਿੱਚ, ਉਹਦੇ ਨਾਲ ਦੀ ਸ਼ੋਪ 'ਚ ਨਾ ਲੋਕ ਰੰਗ ਮੰਚ ਦਾ ਆਫਿਸ ਸੀ। ਹਰਭਜਨ ਜੱਬਲ, ਜਤਿੰਦਰ ਕੌਰ, ਸੁਖਬੀਰ, ਦੀਪ ਢਿੱਲੋਂ, ਸਾਰੇ ਉੱਥੇ ਆਉਂਦੇ ਸੀਗੇ। ਉਹਨਾਂ ਦਿਨਾਂ 'ਚ ਤੁਹਾਨੂੰ ਪਤਾ ਪ੍ਰਿੰਟ ਮੀਡੀਆ ਹੀ ਸੀ ਸਿਰਫ, ਅਤੇ ਜਾਂ ਫਿਲਮਾਂ ਬੜੇ ਸ਼ੌਂਕ ਨਾਲ ਵੇਖੀਆਂ ਜਾਂਦੀਆਂ ਸੀ। ਫਿਲਮਾਂ ਦਾ ਯੁੱਗ ਸੀਗਾ ਉਹ। ਉਦੋਂ ਇੱਕ ਫਿਲਮ ਬਣੀ ਸੀ ਮਨਜੀਤ ਅਤੇ ਜਗਜੀਤ। ਉਹਦੇ ਵਿੱਚ ਆਪਣੇ ਹਰਭਜਨ ਜੱਬਲ ਹੋਣਾਂ ਨੇ ਇੱਕ ਅਮਲੀ ਦਾ ਰੋਲ ਕੀਤਾ ਸੀ ਬੜਾ ਵਧੀਆ, ਔਰ ਉਦੋਂ ਉਹਨਾਂ ਦੀ ਬੜੀ ਜ਼ਬਰਦਸਤ ਪਛਾਣ ਬਣੀ ਸੀਗੀ। ਲੋਕ ਜਾਂਦੇ ਜਾਂਦੇ ਵੇਖਦੇ ਸੀ, ਜੱਬਲ ਸਾਹਿਬ ਜਾ ਰਹੇ, ਜੱਬਲ ਸਾਹਿਬ ਜਾ ਰਹੇ। ਉਹਨਾਂ ਨੂੰ ਵੇਖ ਕੇ ਸਾਨੂੰ ਵੀ ਇਹ ਨੇਮ ਐਂਡ ਫੇਮ ਦਾ ਤੇ ਹਰ ਇੱਕ ਬੰਦੇ ਨੂੰ ਭੁੱਖ ਹੁੰਦੀ ਹੋਈ ਆ।
ਬਿਲਕੁਲ।
ਉਹਨਾਂ ਨੂੰ ਵੇਖ ਕੇ ਮੈਨੂੰ ਵੀ ਸ਼ੌਂਕ ਹੋਇਆ। ਮੈਂ ਫਿਰ ਜਦੋਂ ਉਹਨਾਂ ਨੇ ਆਉਣਾ, ਮੈਂ ਚਲੇ ਜਾਣਾ ਆਫਿਸ। ਮੈਂ ਕਹਿਣਾ, "ਯਾਰ ਭਾਜੀ, ਮੈਨੂੰ ਵੀ ਕੋਈ ਥੋੜ੍ਹਾ ਬਹੁਤਾ ਛੋਟਾ ਮੋਟਾ ਰੋਲ ਦਿਓ।" ਫਿਰ ਉਹਨਾਂ ਨੇ ਇੱਕ ਵਾਰੀ ਛੋਟਾ ਜਿਹਾ ਰੋਲ, ਇੱਕ ਸਿਪਾਹੀ ਦਾ ਰੋਲ ਸੀਗਾ, ਉਹਨਾਂ ਨਾਟਕ ਸੀਗਾ ਨੰਗਾ ਆਦਮੀ, ਉਹਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਬਰਸੀ 'ਤੇ ਬਟਾਲੇ, ਉੱਥੇ ਮੈਨੂੰ ਛੋਟਾ ਜਿਹਾ ਰੋਲ ਦਿੱਤਾ ਉਹਨਾਂ ਨੇ, ਜਤਿੰਦਰ ਕੌਰ ਦੇ ਨਾਲ ਸੀਗੇ। ਉਹ ਮੇਰਾ ਪਹਿਲਾ ਸਟੇਜ ਸੀ, ਮੇਰੀ ਐਂਟਰੀ ਸੀਗੀ। ਉਸ ਤੋਂ ਬਾਅਦ ਫਿਰ ਇੱਕ ਪ੍ਰਿੰਸੀਪਲ ਗੁਰਦਿਆਲ ਸਿੰਘ ਫੁੱਲ ਦਾ ਨਾਵਲ ਸੀ, ਨਾਟਕ ਅੰਮ੍ਰਿਤਸਰ ਸਤਿਗੁਰ ਸਤਵਾਦੀ, ਉਹ ਕੀਤਾ। ਇਸ ਤਰ੍ਹਾਂ ਦੋ ਤਿੰਨ ਛੋਟੇ ਛੋਟੇ ਨਾਟਕ ਹੋਰ ਕੀਤੇ। ਫਿਰ ਮੈਂ ਭਾਈ ਗੁਰਸ਼ਰਨ ਸਿੰਘ ਨਾਲ ਦੁੱਲਾ ਭੱਟੀ, ਉਹ ਉਸ ਵੇਲੇ ਬੰਸੀ ਕੌਲ ਜਿਹੜੇ National School of Drama Delhi ਤੋਂ ਆਏ ਸੀਗੇ, ਉਹਨਾਂ ਨੇ ਡਾਇਰੈਕਟ ਕੀਤਾ ਸੀਗਾ, ਉਹਦੇ ਵਿੱਚ ਵੀ ਛੋਟਾ ਜਿਹਾ ਰੋਲ ਕੀਤਾ। ਇਹ ਬਸ ਫਿਰ ਸਫ਼ਰ ਹੌਲੀ ਹੌਲੀ, ਉਦੋਂ ਬਚਪਨਾ ਸੀ, ਉਸ ਤੋਂ ਬਾਅਦ ਹੌਲੀ ਹੌਲੀ ਇਹ ਸਫ਼ਰ ਸ਼ੁਰੂ ਹੁੰਦਾ ਗਿਆ। ਫਿਰ 1979, 79 'ਚ ਮੈਂ ਬੰਬੇ ਚਲਾ ਗਿਆ। ਬੰਬੇ ਜਾ ਕੇ ਇੱਕ ਬੜੇ ਨਾਮੀ ਮਿਊਜ਼ਿਕ ਡਾਇਰੈਕਟਰ ਸੀਗੇ ਉੱਥੇ, ਸਰਦਾਰ ਮਹਿੰਦਰਜੀਤ ਸਿੰਘ, ਉਹ ਮੇਰੇ ਮਾਮਾ ਜੀ ਦੇ ਬੜੇ ਦੋਸਤ ਸੀਗੇ ਤੇ ਮਾਮਾ ਜੀ ਨੂੰ ਪਤਾ ਸੀ ਕਿ ਮੈਂ ਗਾਉਂਦਾ, ਉਹ ਮੈਨੂੰ ਉਹਨਾਂ ਕੋਲ ਲੈ ਗਏ। ਉਹਨਾਂ ਨੇ ਜਾ ਕੇ ਇੰਟਰੋਡਿਊਸ ਕਰਾਇਆ ਕਿ ਮੇਰਾ ਭਣੇਵਾਂ ਆਇਆ, ਇਹਨੂੰ ਗਾਉਣ ਦਾ ਸ਼ੌਂਕ ਹੈ। ਉਹ ਮੈਨੂੰ ਕਹਿਣ ਲੱਗੇ ਕਿ ਸੁਣਾਓ।
ਮੈਂ ਉਹਨਾਂ ਨੂੰ ਫਿਰ ਇੱਕ ਸ਼ਿਵ ਕੁਮਾਰ ਬਟਾਲਵੀ ਦੀ ਇੱਕ ਗਜ਼ਲ ਸੁਣਾਈ, ਜਿਹੜੀ ਕਿ ਬਹੁਤ ਘੱਟ ਲੋਕਾਂ ਨੇ ਗਾਈ ਹੈ। ਸਿਰਫ ਮੈਂ, ਉਹ ਜਗਜੀਤ ਸਿੰਘ ਜੀਰਵੀ ਸੀਗੇ, ਇੱਕ ਬੜੇ ਵਧੀਆ ਸਿੰਗਰ ਹੋਏ ਨੇ, ਉਹਨਾਂ ਕੋਲੋਂ ਮੈਂ ਸੁਣੀ ਸੀਗੀ ਔਰ ਉਹ ਗਜ਼ਲ ਫਿਰ ਮੈਂ ਉੱਥੇ ਸੁਣਾਈ ਉਹਨਾਂ ਨੂੰ। ਉਹ ਗਜ਼ਲ ਸੀ, ਰਾਹ ਤੇਰੇ ਨੇ ਪੈਰ ਮੇਰੇ ਨੇ, ਹਿਜਰ ਦੇ ਥਲ ਜਨੂੰਨ ਦੇ ਜੇਰੇ ਨੇ। ਉਹ ਮੈਂ ਸੁਣਾਈ, ਉਹਨਾਂ ਨੇ ਵੇਖਿਆ।
ਮੈਂ ਚਾਹਾਂਗਾ ਕਿ ਦਰਸ਼ਕ ਜਿਹੜੇ ਇੰਟਰਵਿਊ ਵੇਖਣ ਡੇ ਆ, ਥੋੜ੍ਹਾ ਜਿਹਾ ਇਹਨੂੰ ਜਿਸ ਤਰ੍ਹਾਂ ਤੁਸੀਂ ਉਸ ਵੇਲੇ ਥੋੜ੍ਹਾ ਗਾ ਕੇ ਸੁਣਾਇਆ ਸੀ, ਕਿਉਂਕਿ ਸਭ ਨੂੰ ਪਤਾ ਲੱਗੇ ਕਿ ਵਾਕਈ ਹੀ ਹਰਜੀਤ ਸਿੰਘ ਹੋਣਾਂ ਨੇ ਬੰਬੇ ਜਾ ਕੇ ਵੀ ਜਿਹੜਾ ਹੈਗਾ ਵਾ ਸ਼ਿਵ ਬਟਾਲਵੀ ਦਾ ਨਾਮ ਜਿਹੜਾ ਹੈਗਾ ਵਾ ਉਹ ਉੱਚਾ ਰੱਖਿਆ, ਕਿਉਂਕਿ ਸਾਡੇ ਪੰਜਾਬ ਤੋਂ ਨੇ, ਬਟਾਲਾ ਤੋਂ ਨੇ, ਔਰ ਉਹਨੂੰ, ਉਹਨਾਂ ਦੀ ਸ਼ਾਇਰੀ ਨੂੰ, ਉਹਨਾਂ ਦੀ ਲਿਖਤ ਨੂੰ ਸਾਰੀ ਦੁਨੀਆ ਜਾਣਦੀ ਹੈ।
ਬਿਲਕੁਲ ਜੀ, ਉਹ ਗਜ਼ਲ ਸੀਗੀ, ਰਾਹ ਤੇਰੇ ਨੇ ਪੈਰ ਮੇਰੇ ਨੇ, ਰਾਹ ਤੇਰੇ ਨੇ ਪੈਰ ਮੇਰੇ ਨੇ, ਹਿਜਰ ਦੇ ਥਲ ਜਨੂੰਨ ਦੇ ਜੇਰੇ ਨੇ, ਰਾਹ ਤੇਰੇ ਨੇ ਪੈਰ ਮੇਰੇ ਨੇ। ਰੂਪ ਤੇਰੇ ਦੀ ਅੱਜ ਹੈ ਪੂਰਨਿਮਾ, ਰੂਪ ਤੇਰੇ ਦੀ ਅੱਜ ਹੈ ਪੂਰਨਿਮਾ, ਸਾਡੇ ਅੰਬਰ ਤਾਂ ਪਰ ਹਨੇਰੇ ਨੇ, ਰਾਹ ਤੇਰੇ ਨੇ ਪੈਰ ਮੇਰੇ ਨੇ।
ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ। ਔਰ ਹਰਜੀਤ ਜੀ, ਕੀ ਅੱਗੋਂ ਰਿਐਕਸ਼ਨ ਉਸ ਵੇਲੇ ਜਿਹੜੇ ਮਿਊਜ਼ਿਕ ਡਾਇਰੈਕਟਰ ਸੀ ਮਹਿੰਦਰਜੀਤ ਹੋਣੀ ਜਾਂ ਉਹਨਾਂ ਦੇ ਕੋਈ ਉੱਥੇ ਐਜ ਏ ਪ੍ਰੈਜ਼ੈਂਟ ਕੋਈ ਸਟੂਡੈਂਟ ਵੀ ਤੇ ਹੋਣਗੇ ਹੀ, ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਕਿ ਤੁਹਾਨੂੰ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਗਾ ਕੇ ਸੁਣਾਓ?
ਹਾਂਜੀ, ਬਿਲਕੁਲ ਜੀ। ਜਦੋਂ ਮੈਂ ਗਾਇਆ, ਮੇਰੀ ਉਮਰ ਛੋਟੀ ਸੀ ਉਦੋਂ, 19 ਸਾਲ ਦੀ ਉਮਰ ਸੀ ਉਦੋਂ। ਤੁਹਾਨੂੰ ਪਤਾ ਆਵਾਜ਼ ਵੀ ਪੂਰੀ ਸਹੀ ਠੀਕ ਹੁੰਦੀ ਹੈ। ਉਹ ਮੈਂ ਜਦੋਂ ਸੁਣਾਇਆ ਤੇ ਜਿਹੜੇ ਸਟੂਡੈਂਟ ਬੈਠੇ ਸੀਗੇ ਚੰਗੇ ਚੰਗੇ, ਅੱਜ ਜਿਨ੍ਹਾਂ ਦਾ ਨਾਂ ਹੈ, ਉਹਨਾਂ ਵਿੱਚੋਂ ਸੁਲਕਸ਼ਨਾ ਪੰਡਤ ਵੀ ਉਹਨਾਂ ਕੋਲ ਸਿੱਖਦੀ ਸੀ, ਸਵਿਤਾ ਸਾਥੀ ਉਹਨਾਂ ਕੋਲ ਸਿੱਖਦੀ ਸੀ, ਜਗਜੀਤ ਸਿੰਘ ਵੀ ਉਹਨਾਂ ਕੋਲ ਸਿੱਖਦੇ ਰਹੇ ਪਹਿਲੋਂ ਪਹਿਲੋਂ। ਤੇ ਉਹ ਸਾਰੇ ਜਦੋਂ ਮੈਂ ਗਾ ਰਿਹਾ ਸੀਗਾ, ਇੱਕ ਦੂਜੇ ਵੱਲ ਵੇਖ ਕੇ ਇਸ਼ਾਰੇ ਕਰਦੇ ਸੀਗੇ, ਵਾਕਈ ਮੁੰਡਾ ਵਧੀਆ ਗਾ ਰਿਹਾ। ਇੱਥੇ ਆ ਕੇ ਫਿਰ ਆਪਣੇ ਕੰਮ 'ਚ ਰੁੱਝ ਗਏ। ਫਿਰ ਇੱਕ ਫਿਲਮ ਦਾ ਪ੍ਰੋਜੈਕਟ ਬਣਿਆ, ਸੋਚਿਆ ਕਿ ਆਪ ਤਿੰਨ ਚਾਰ ਜਣੇ ਰਲ ਕੇ, ਉਦੋਂ ਸਸਤਾ ਜ਼ਮਾਨਾ ਸੀਗਾ, 4-5 ਲੱਖ 'ਚ ਫਿਲਮ ਤਿਆਰ ਹੋ ਜਾਂਦੀ ਸੀ। ਅਸੀਂ ਤਿੰਨ ਚਾਰ ਜਣਿਆਂ ਨੇ ਰਲ ਕੇ ਕੋਸ਼ਿਸ਼ ਕੀਤੀ। ਉਹਦੇ ਗਾਣੇ ਵੀ, ਦੋ ਤਿੰਨ ਗਾਣੇ ਮੈਂ ਲਿਖੇ, ਦੋ ਤਿੰਨ ਹੋਰ ਇੱਕ ਰਾਈਟਰ ਸੀਗੇ ਬੰਬੇ ਤੋਂ, ਉਹਨਾਂ ਨੇ ਲਿਖੇ।
ਬੜੇ ਬੜੇ ਚੰਗੇ ਸਿੰਗਰਾਂ ਨੇ ਗਾਏ ਉਹ। ਭੁਪਿੰਦਰ ਸਿੰਘ ਜਿਹੜੇ ਗਜ਼ਲ ਗਾਇਕ ਸੀਗੇ, ਇੱਕ ਗਾਣਾ ਬੜਾ ਪਿਆਰਾ ਸੀਗਾ, ਉਹਨਾਂ ਨੇ ਗਾਇਆ। ਤਰਲੋਚਨ ਸਿੰਘ ਇੱਥੇ ਆਪਣੇ ਅੰਮ੍ਰਿਤਸਰ ਦੇ ਸਿੰਗਰ ਨੇ, ਦੋ ਤਿੰਨ ਗਾਣੇ ਇਹਨਾਂ ਨੇ ਗਾਏ। ਦਿਲਰਾਜ ਕੌਰ ਨੇ ਗਾਏ। ਇੱਕ ਹੋਰ ਸੀਗੇ, ਬੰਬੇ ਦੇ ਸਿੰਗਰ ਸੀਗੇ, ਉਹਨਾਂ ਨੇ ਗਾਏ। ਵਧੀਆ, ਬਹੁਤ ਵਧੀਆ ਮਿਊਜ਼ਿਕ ਟਰੈਕ ਉਹਦਾ ਬਣਿਆ, ਪਰ ਉਹ ਕਈ ਕਾਰਨਾਂ ਕਰਕੇ ਫਿਲਮ ਅੱਗੇ ਨਹੀਂ ਵੱਧ ਸਕੀ। ਉਹਦਾ ਟਰੈਕ ਅੱਜ ਵੀ ਮੌਜੂਦ ਹੈ, ਕਿਤੇ ਪਿਆ ਹੋਏਗਾ ਸਾਡੇ ਕੋਲ। ਉਸ ਤੋਂ ਬਾਅਦ ਫਿਰ ਦੋ ਤਿੰਨ, ਉਦੋਂ ਕੈਸਟਾਂ ਦਾ ਜ਼ਮਾਨਾ ਸੀਗਾ, ਕੈਸਟਾਂ ਕੀਤੀਆਂ ਤਰਲੋਚਨ ਸਿੰਘ ਦੀ ਆਵਾਜ਼ 'ਚ। ਉਹ ਕੈਸਟ ਦੇ ਸਾਰੇ ਗੀਤ ਮੈਂ ਲਿਖੇ ਸੀਗੇ। ਉਹ ਕੈਸਟ ਦਾ ਨਾਂ ਸੀ ਗੀਤਾਂ ਦਾ ਸਰਮਾਇਆ, ਉਹ ਕਾਫੀ ਚੱਲੀ। ਉਸ ਤੋਂ ਬਾਅਦ ਫਿਰ ਦੋ ਤਿੰਨ ਕੈਸਟਾਂ ਦੇ ਪ੍ਰੋਜੈਕਟ ਹੋਰ ਸੀਗੇ ਕੀਤੇ। ਫਿਰ ਕਰਦਿਆਂ ਕਰਦਿਆਂ ਇਸੇ ਤਰ੍ਹਾਂ ਇੱਕ ਵਾਰੀ ਮੌਕਾ ਬਣਿਆ, ਇੱਕ ਫਿਲਮ ਆਈ ਸੀਗੀ ਮਨ ਮਰਜ਼ੀਆਂ, ਉਹ ਸਾਰੀ ਸ਼ੂਟ ਇੱਥੇ ਅੰਮ੍ਰਿਤਸਰ ਹੋਈ। ਉਹ ਕੀ ਕਰਦੇ, ਜਦੋਂ ਤੁਸੀਂ ਆਡੀਸ਼ਨ ਦਿੰਦੇ ਹੋ ਨਾ, ਇੱਕ ਤੁਹਾਡੀ ਇੰਟਰੋਡਕਸ਼ਨ ਰਿਕਾਰਡ ਕਰ ਲੈਂਦੇ ਆ, ਸਾਰੀ ਸਾਰੀ ਡਿਟੇਲ ਉਹਦੇ 'ਚ ਹੁੰਦੀ ਹੈ। ਉਹ ਮੈਨੂੰ ਫਿਰ 2 ਸਾਲ ਬਾਅਦ ਕਰੀਬ ਫੋਨ ਆਇਆ ਮੁਕੇਸ਼ ਛਾਬੜਾ ਕਾਸਟਿੰਗ ਕੰਪਨੀ ਤੋਂ, ਆਪਣੀ ਇੱਕ ਫੁੱਲ ਸਾਈਜ਼ ਫੋਟੋ ਭੇਜੋ ਪੈਰਾਂ ਤੋਂ ਲੈ ਕੇ ਸਿਰ ਤੱਕ। ਮੈਂ ਕਿਹਾ ਜੀ ਕਾਹਦੇ ਵਾਸਤੇ? ਕਹਿੰਦੇ ਜੀ ਇੱਕ ਮੋਦੀ ਜੀ की बायोपिक बन रही है, उसमें आपके लिए रोल है, डॉक्टर मनमोहन सिंह का रोल है। ਮੈਂ ਕਿਹਾ ਜੀ ਠੀਕ ਹੈ। ਜਦੋਂ ਸ਼ਾਟ ਦਿੱਤਾ ਸ਼ਾਮ ਨੂੰ, ਮੈਂ ਕਿਹਾ ਜੀ ਮੈਂ ਸਵੇਰੇ ਜਾ ਸਕਦਾ? ਕਹਿੰਦਾ नहीं, आपका कल का दिन छोड़ के परसों फिर आपका शूट है।
सर, ज़मीन तो स्टेट गवर्नमेंट के अंडर में आती है, इसमें हम कुछ नहीं कर पाएंगे।
सर, आप गवर्नमेंट ऑफ इंडिया हैं, आप दबाव डालिए ना गुजरात सरकार पर।
सर, अगर मीडिया वालों को पता चल गया तो परेशानी हो जाएगी।
ਕੀ ਪ੍ਰਾਊਡ ਫੀਲ ਕਰਦੇ ਜੇ, ਕਿਉਂਕਿ ਚਾਹੇ ਉਹ ਸਾਡੇ ਵਿੱਚ ਹੁਣ ਮਨਮੋਹਨ ਸਿੰਘ ਜੀ ਨਹੀਂ ਹੈਗੇ, ਲੇਕਿਨ ਹਜੇ ਵੀ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ, ਜੋ ਉਹਨਾਂ ਦੇ ਕੰਮ ਕੀਤੇ ਨੇ, ਕਿਉਂਕਿ ਅਰਥ ਸ਼ਾਸਤਰੀ ਸੀ ਔਰ ਉਹਨਾਂ ਨੇ ਆਪਣੇ ਭਾਰਤ ਦੇਸ਼ ਲਈ ਬਹੁਤ ਵੱਡੇ ਵੱਡੇ ਕੰਮ ਜਿਹੜੇ ਕੀਤੇ ਸੀ, ਔਰ ਉਹਨਾਂ ਦੇ ਹੀ ਰੋਲ ਕਰਨ ਦਾ ਜਿਹੜਾ ਹੈਗਾ ਤੁਹਾਨੂੰ ਇੱਕ ਮੌਕਾ ਮਿਲਿਆ ਕਿ ਮਨਮੋਹਨ ਸਿੰਘ ਬਣ ਕੇ ਤੁਸੀਂ ਉਹ ਵੀ ਛੋਟੀ ਸਕਰੀਨ ਨਹੀਂ, ਵੱਡੀ ਸਕਰੀਨ 'ਤੇ ਕੰਮ ਕਰਕੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਤੁਸੀਂ ਉਹਨਾਂ ਦਾ ਰੋਲ ਕੀਤਾ, ਕਿਉਂਕਿ ਉਹ ਵੀ ਗੁਰੂ ਨਗਰੀ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਸੀ ਅਤੇ ਉਹਨਾਂ ਨੇ ਵੀ ਬਹੁਤ ਸਮਾਂ ਜਿਹੜਾ ਗੁਜ਼ਾਰਿਆ ਆਪਣਾ ਅੰਮ੍ਰਿਤਸਰ ਦੇ ਵਿੱਚ ਵੀ, ਅਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਸਵੀ ਜੀ ਇਸ ਤਰ੍ਹਾਂ ਕਿ ਮੈਨੂੰ ਸਭ ਤੋਂ ਵੱਡਾ ਮੈਨੂੰ ਇਹ ਮਾਣ ਹੈ ਕਿ ਮੈਂ ਦੁਨੀਆ ਦੇ ਸਭ ਤੋਂ ਵੱਡੇ ਅਰਥ ਸ਼ਾਸਤਰੀ ਜਿਹੜੇ ਸੀਗੇ, ਸਾਡੇ ਹਿੰਦੁਸਤਾਨ ਦਾ ਵੀ ਮਾਣ ਸੀਗੇ ਉਹ, ਉਹਨਾਂ ਦਾ ਮੈਂ ਇੱਕ ਰੋਲ ਪਲੇਅ ਕੀਤਾ ਛੋਟਾ ਜਿਹਾ, ਭਾਵੇਂ ਛੋਟਾ ਹੀ ਸੀ ਪਰ ਮੇਰੇ ਵਾਸਤੇ ਬਹੁਤ ਵੱਡਾ ਸੀਗਾ ਉਹ। ਪਰ ਦੁੱਖ ਦੀ ਗੱਲ ਇਹ ਵੀ ਸੀ ਕਿ ਉਹਨਾਂ ਨੂੰ ਇੱਕ ਬੜੇ ਗਿਮਿਕ ਵੇ ਨਾਲ ਵਿੱਚ ਪ੍ਰੈਜ਼ੈਂਟ ਕੀਤਾ ਗਿਆ।
ਅਤੇ ਪਰ ਉਹ ਤੁਹਾਨੂੰ ਪਤਾ ਐਕਟਰ ਤਾਂ ਕੁਛ ਨਹੀਂ ਕਰ ਸਕਦਾ, ਜੋ ਡਾਇਰੈਕਟਰ ਕਵੇ ਉਹੀ ਕਰਨਾ। ਮੇਰਾ ਰੋਲ ਬਿਲਕੁਲ ਸਾਇਲੈਂਟ ਸੀਗਾ। ਉਹਦੇ ਡਾਇਰੈਕਟਰ ਸੀਗੇ umangkumar, ਉਹਨਾਂ ਨੇ ਸਰਬਜੀਤ, ਮੈਰੀ ਕੌਮ, ਕਾਫੀ ਨਾਮੀ ਫਿਲਮਾਂ ਬਣਾਈਆਂ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਸਰ ਮੈਨੂੰ ਕੋਈ ਦੋ ਚਾਰ ਡਾਇਲਾਗ ਤਾਂ ਦੇ ਦਿਓ। ਕਹਿੰਦੇ ਜੀ ਉਹ ਸੋਨੀਆ ਜੀ ਨੇ ਉਨਕੋ ਡਾਇਲਾਗ दिए थे जो आपको दे दें हम, वो भी साइलेंट थे, आप भी साइलेंट ही रहना। ਸੋ ਮੈਂ ਰੋਲ ਕੀਤਾ, ਪਰ ਮੈਂ ਬੜਾ ਮਾਣ ਫਖਰ ਮਹਿਸੂਸ ਕਰਦਾ। ਔਰ ਉਹ ਇੱਕ ਤੁਹਾਨੂੰ ਹੋਰ ਮਜ਼ੇ ਦੀ ਗੱਲ ਦੱਸਾਂ ਕਿ ਮੇਰਾ ਨਾਂ, ਜੋ ਮੇਰਾ ਨਾਂ ਹਰਜੀਤ ਸਿੰਘ, ਮੈਨੂੰ ਅੱਜ ਇਸ ਨਾਂ ਨਾਲ ਬਹੁਤ ਘੱਟ ਲੋਕ ਜਾਣਦੇ ਨੇ। ਮੈਨੂੰ ਜ਼ਿਆਦਾ ਮਨਮੋਹਨ ਸਿੰਘ ਹੀ ਕਹਿੰਦੇ ਨੇ ਉਦੋਂ ਦੇ।
ਅੱਛਾ, ਓਹੋ, ਓਕੇ।
ਇਹ ਮੇਰੀ ਬੜੀ ਵੱਡੀ ਪ੍ਰਾਪਤੀ ਹੈ। ਅਤੇ ਬਸ ਇਸੇ ਤਰ੍ਹਾਂ ਇਹ ਸਫ਼ਰ ਚੱਲਦਾ ਪਿਆ। ਉਸ ਤੋਂ ਬਾਅਦ ਛੋਟੀਆਂ ਛੋਟੀਆਂ ਇੱਕ ਦੋ ਫਿਲਮਾਂ 'ਚ ਕੀਤਾ ਅਤੇ ਇੱਕ ਦੋ ਸੀਰੀਅਲ ਸੀਗੇ, ਉਹ ਕੋਈ ਘਰੇਲੂ ਮਜਬੂਰੀਆਂ ਕਰਕੇ ਛੱਡਣੇ ਵੀ ਪਏ, ਕਿਉਂਕਿ ਉਹ ਟਾਈਮ ਜ਼ਿਆਦਾ ਮੰਗਦੇ ਸੀਗੇ ਅਤੇ ਉਹ ਮੇਰੀ ਮਜਬੂਰੀ ਸੀ, ਮੈਂ ਟਾਈਮ ਇੰਨਾ ਦੇ ਨਹੀਂ ਸਕਦਾ। ਬਸ ਇਸੇ ਤਰ੍ਹਾਂ ਹੀ ਸਫ਼ਰ ਚੱਲੀ ਜਾ ਰਿਹਾ, ਹੌਲੀ ਹੌਲੀ ਜੋ ਮਿਲਦਾ ਉਹ ਕਰੀ ਜਾਈਦਾ।
ਹਰਜੀਤ ਜੀ, ਆਪਾਂ ਗੱਲ ਕਰ ਰਹੇ ਸੀ ਫਿਲਮਾਂ ਦੀ, ਲੇਕਿਨ ਪਿੱਛੇ ਜਿਹੜੀ ਤੁਸੀਂ ਦੱਸਿਆ ਕਿ ਤੁਹਾਡੀਆਂ ਜਿਹੜੀਆਂ ਉਸ ਵੇਲੇ ਆਡੀਓ ਕੈਸੇਟ ਆਈ ਸੀ, ਉਹਦੇ ਵਿੱਚ ਤੁਹਾਡੇ ਲਿਖੇ ਸੀ ਸਾਰੇ ਗੀਤ ਵੀ, ਔਰ ਉਸ ਤੋਂ ਪਹਿਲੇ ਜਿਹੜੀ ਫਿਲਮ ਸੀ ਉਹਦੇ ਵਿੱਚ ਤੁਸੀਂ ਵੀ ਗਾਇਆ ਸੀ। ਉਹ ਕਿਹੜਾ ਗੀਤ ਸੀ? ਔਰ ਮੈਂ ਚਾਹਾਂਗਾ ਕਿ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਉਹ ਵੀ ਗਾ ਕੇ ਸੁਣਾਓ, ਕਿਉਂਕਿ ਐਕਟਰ ਦੇ ਨਾਲ ਨਾਲ ਆਪਾਂ ਗਾਇਕੀ ਨੂੰ ਨਾ ਭੁੱਲ ਜਾਈਏ।
ਉਹ ਫਿਲਮ ਸੀ ਜੀ ਦਿਲਾਂ ਦਾ ਮਹਿਰਮ। ਫਿਲਮ ਦਾ ਸਬਜੈਕਟ ਬਹੁਤ ਵਧੀਆ ਸੀ, ਮਿਊਜ਼ਿਕ ਟਰੈਕ ਬਹੁਤ ਵਧੀਆ ਬਣਿਆ ਸੀਗਾ, ਪਰ ਕਿਸੇ ਕਾਰਨਾਂ ਕਰਕੇ ਉਹ ਅੱਗੇ ਨਹੀਂ ਵੱਧ ਸਕਿਆ ਪ੍ਰੋਜੈਕਟ। ਉਹਦੇ ਵਿੱਚ ਮੇਰਾ ਗਾਣਾ ਸੀਗਾ, ਕੌਣ ਦਿਲਾਂ ਦਾ ਮਹਿਰਮ ਇੱਥੇ, ਕੌਣ ਦਿਲਾਂ ਦਾ ਦਰਦੀ, ਬੇਕਦਰਾਂ ਦੀ ਮੰਡੀ ਦੁਨੀਆ ਮੇਰਾ ਮੇਰਾ ਕਰਦੀ। ਇਹ ਗੀਤ ਤਰਲੋਚਨ ਸਿੰਘ ਨੇ ਗਾਇਆ ਸੀਗਾ। ਰੱਬ ਕਰ ਮੇਰੇ ਗੀਤਾਂ ਨੂੰ ਮੇਰੀ ਵੀ ਉਮਰ ਲੱਗ ਜਾਵੇ, ਮੇਰੀ ਵੀ ਉਮਰ ਲੱਗ ਜਾਵੇ, ਜਦ ਕੋਈ ਛੇੜੇ, ਜਦ ਕੋਈ ਛੇੜੇ ਸਾਜ਼ ਇਸ਼ਕ ਦਾ, ਗੀਤ ਮੇਰੇ ਹੀ ਗਾਵੇ, ਗੀਤ ਮੇਰੇ ਹੀ ਗਾਵੇ, ਰੱਬ ਕਰੇ ਮੇਰੇ ਗੀਤਾਂ ਨੂੰ। ਉਹਦਾ ਇੱਕ ਲਾਸਟ ਅੰਤਰਾ ਮੈਂ ਤੁਹਾਨੂੰ ਸੁਣਾ ਦੇਣਾ, ਜਿਹੜਾ ਉਹ ਸੀਗਾ, ਰੱਖਣਾ ਸਾਂਭ ਦਿਲਾਂ ਵਿੱਚ ਯਾਰੋ ਗੀਤਾਂ ਦਾ ਸਰਮਾਇਆ, ਸੋਚਾਂ ਦੇ ਸਾਗਰ ਚੋਂ ਕੱਢ ਕੇ ਮੋਤੀਆਂ ਵਾਂਗ ਲਿਆਇਆ, ਭੁੱਲ ਨਾ ਜਾਣਾ ਪਲ ਵਿੱਚ ਜੋ ਮੈਂ ਤੁਸਾਂ ਲਈ ਹੈ ਗਾਇਆ, ਵਕਤ ਕਿਤੇ ਮੇਰੇ ਗੀਤ ਤੁਹਾਥੋਂ ਖੋਹ ਕੇ ਨਾ ਲੈ ਜਾਵੇ, ਖੋਹ ਕੇ ਨਾ ਲੈ ਜਾਵੇ, ਰੱਬ ਕਰੇ ਮੇਰੇ ਗੀਤਾਂ ਨੂੰ।
ਕਿ ਹਰਜੀਤ ਜੀ, ਜਿਹੜੀਆਂ ਪੁਰਾਣੀਆਂ ਯਾਦਾਂ ਨੇ, ਵਾਕਈ ਸਰਮਾਇਆ ਨੇ, ਕਿਉਂਕਿ ਇਹਨਾਂ ਨੂੰ ਸਾਂਭ ਕੇ ਵੀ ਰੱਖਣਾ ਜਿਹੜਾ ਹੈਗਾ ਉਹ ਸਭ ਦੇ ਲਈ, ਸਾਡੇ ਲਈ ਕੀ ਸਭ ਦੇ ਲਈ ਹੁੰਦਾ। ਤੇ ਔਰ ਬਹੁਤ ਸਾਰੇ ਬਾਲੀਵੁੱਡ ਦੇ ਵਿੱਚ ਐਕਟਰ ਵੀ ਨੇ।
ਬਿਲਕੁਲ ਜੀ, ਆਪਾਂ ਇਸ ਮਸਲੇ 'ਚ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ, ਖੁਸ਼ਕਿਸਮਤ ਸਮਝਦੇ ਹਾਂ ਕਿ ਜਿੰਨੀਆਂ ਮਹਾਨ ਹਸਤੀਆਂ ਇਹ ਸਾਡੇ ਸ਼ਹਿਰ 'ਚੋਂ, ਸਾਨੂੰ ਪ੍ਰਾਊਡ ਫੀਲ ਹੁੰਦਾ ਕਿ ਬੜੇ ਬੜੇ ਜਿਨ੍ਹਾਂ ਨੇ ਦੁਨੀਆ 'ਚ ਨਾਮ ਪੈਦਾ ਕੀਤਾ, ਮੁਹੰਮਦ ਰਫੀ ਸਾਹਿਬ, ਮਹਿੰਦਰ ਕਪੂਰ ਸਾਹਿਬ, ਰਾਜੇਸ਼ ਖੰਨਾ, ਹਾਂਜੀ, ਹੋਰ ਕਈ ਨਾਮ ਯਾਦ ਵੀ ਨਹੀਂ ਰਹਿੰਦੇ ਇਹਨੇ, ਜਤਿੰਦਰ ਹੈ, ਸਾਰੇ ਅੰਮ੍ਰਿਤਸਰ ਦੇ।
ਜਤਿੰਦਰ ਵੀ ਹੈ, ਅਕਸ਼ੇ ਕੁਮਾਰ ਹੈ, ਸਾਰੇ
ਔਰ ਇਹ ਗੁਰੂ ਨਗਰੀ ਦਾ ਪਾਣੀ ਇਹੋ ਜਿਹਾ ਜੀ, ਜਿਹੜਾ ਪੀ ਲੈਂਦਾ ਉਹ ਵਾਕਈ ਅਮਰ ਹੀ ਹੋ ਜਾਂਦਾ।
ਤਰ ਜਾਂਦਾ।
ਔਰ ਬੜਾ ਪ੍ਰਾਊਡ ਫੀਲ ਹੁੰਦਾ ਇਸ ਚੀਜ਼ 'ਤੇ ਸਾਨੂੰ ਕਿ ਸ਼ਾਇਦ ਇਹ ਉਸ ਮਿੱਟੀ ਦੀ ਇਹ ਥੋੜ੍ਹੀ ਬਹੁਤੀ ਹੈ ਜਿਹੜੇ ਹੁਣ ਤਾਂ ਚਲੋ ਸਾਡੀ ਅਜੀ ਏਜ ਦੇ ਉਸ ਫੈਕਟਰ 'ਤੇ, ਉਸ ਸਟੇਜ 'ਤੇ ਪਹੁੰਚ ਗਏ ਹਾਂ ਕਿ ਉਹ ਆਵਾਜ਼ ਵੀ ਨਹੀਂ ਹੁਣ ਹੈਗੀ ਜੋ ਪਹਿਲਾਂ ਸੀਗੀ, ਜਵਾਨੀ ਵੇਲੇ ਜੋ ਹੁੰਦੀ ਹੈ। ਖੈਰ ਇਹ ਹੈ ਕਿ ਹੁਣ ਤਾਂ ਕਿ ਸ਼ੌਕ ਪੂਰੇ ਕਰਨ ਵਾਲਾ ਕੰਮ ਹੈ, ਸ਼ੌਕ ਦੱਬਦਾ ਨਹੀਂ। ਜਦੋਂ ਕਬੀਲਦਾਰੀ ਦੇ ਵਿੱਚ ਪੈ ਗਏ ਥੋੜ੍ਹੇ ਚਿਰ ਵਾਸਤੇ, ਉਹ ਨਹੀਂ ਆਪਾਂ ਉਹਨੂੰ ਗਰੋ ਕਰ ਸਕੇ, ਪਰ ਫਿਰ ਹੁਣ ਆ ਕੇ ਜਦੋਂ ਟਾਈਮ ਮਿਲਿਆ, ਹੁਣ ਫਿਰ ਉਹ ਸ਼ੌਂਕ ਉਬਾਲੇ ਮਾਰਦਾ।
ਓਕੇ ਹਰਜੀਤ ਜੀ, ਇੱਕ ਚੀਜ਼ ਮੈਨੂੰ ਦੱਸੋ, ਕਿਉਂਕਿ ਤੁਸੀਂ ਦੱਸਿਆ ਕਿ ਉਬਾਲੇ ਮਾਰਦਾ, ਕਿਉਂਕਿ ਕਹਿੰਦੇ ਨੇ ਉਬਾਲੇ ਜਦੋਂ ਮਾਰਦਾ ਵਾ ਤੇ ਉਹ ਫਿਰ ਬਾਹਰ ਨਿਕਲਦਾ ਵੀ ਹੈ। ਔਰ ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਡਿਜੀਟਲ ਦਾ ਯੁੱਗ ਹੈ, ਔਰ ਅੱਜ ਕੱਲ੍ਹ ਜਿਹੜਾ ਹੈਗਾ ਖਾਸ ਕਰਕੇ ਕਰਾਓਕੇ ਦੇ ਉੱਤੇ ਜਿਹੜਾ ਲੋਕ ਜਿਹੜੇ ਨੇ ਗੀਤ ਗਾ ਕੇ ਆਪਣਾ ਇੱਕ ਮਨੋਰੰਜਨ ਜਿੱਥੇ ਕਰਦੇ ਨੇ, ਕਿਉਂਕਿ ਬਹੁਤ ਸਾਰਾ ਟੈਲੈਂਟ ਜਿਹੜਾ ਹੈਗਾ ਅੰਮ੍ਰਿਤਸਰ ਦਾ ਛੁਪਿਆ, ਜਿਹੜਾ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਗਰੁੱਪ ਬਣੇ ਨੇ ਜਿਹੜੇ ਕਿ ਨੇ ਕਰਾਓਕੇ ਦੇ ਉੱਤੇ ਗਾਉਂਦੇ ਨੇ, ਔਰ ਕਦੀ ਉਹ ਕਦੀ ਸਟੇਜ 'ਤੇ ਗਏ ਵੀ ਨਹੀਂ ਸੀ, ਲੇਕਿਨ ਉਹਨਾਂ ਨੂੰ ਜਿਹੜਾ ਅਸੀਂ ਸੋਸ਼ਲ ਮੀਡੀਆ 'ਤੇ ਜਦੋਂ ਵੇਖਦੇ ਹਾਂ ਤਾਂ ਇੱਕ ਮਨ ਪ੍ਰਸੰਨ ਵੀ ਹੁੰਦਾ ਕਿ ਚਲੋ ਹੋਰ ਕੁਛ ਨਹੀਂ, ਉਹ ਵੱਡੇ ਸਿੰਗਰ ਨਹੀਂ ਬਣ ਸਕੇ, ਲੇਕਿਨ ਆਪਣਾ ਇੱਕ ਸ਼ੌਂਕ ਜਿਹੜਾ ਹੈਗਾ ਉਹ ਤਾਂ ਪੂਰਾ ਕਰ ਰਹੇ ਨੇ। ਔਰ ਤੁਸੀਂ ਵੀ ਅੱਜ ਕੱਲ੍ਹ ਕਰਾਓਕੇ ਦੇ ਉੱਤੇ ਗਾਉਂਦੇ ਜੇ, ਕੀ ਕਹਿਣਾ ਚਾਹੋਗੇ ਇਸ ਬਾਰੇ ਵੀ ਤੁਸੀਂ ਕਰਾਓਕੇ 'ਤੇ ਗਾਣਾ ਕਿਸ ਤਰ੍ਹਾਂ, ਔਰ ਕਦੀ ਅਗਰ ਲਾਈਵ ਤੁਸੀਂ ਮਿਊਜ਼ਿਕ ਦੇ ਨਾਲ ਗਾਇਆ ਹੋਵੇ ਤਾਂ ਉਹ ਕਿਸ ਤਰ੍ਹਾਂ ਸੀ?
ਸਵੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸ਼ਾਬਾਸ਼ ਕਹਿੰਦਾ ਉਸ ਬੰਦੇ ਨੂੰ ਜਿਹਨੇ ਕਰਾਓਕੇ ਦੀ ਕਾਢ ਕੱਢੀ। ਜ਼ਿਆਦਾ ਜਿਹੜੇ ਟਰੈਕ ਅੱਜ ਕੱਲ੍ਹ ਆਉਂਦੇ ਨੇ ਉਹ ਅਨਿਲ ਚੌਹਾਨ ਦੇ ਆਉਂਦੇ ਆ।
ਔਰ ਪਹਿਲਾਂ ਪਹਿਲਾਂ ਮੈਨੂੰ ਇਹਦੇ ਬਾਰੇ ਬਿਲਕੁਲ ਗਿਆਨ ਨਹੀਂ ਸੀ ਕਿ ਕਰਾਓਕੇ ਕੀ ਹੈ। ਮੈਨੂੰ ਆਪਣੇ ਇੱਥੇ ਅੰਮ੍ਰਿਤਸਰ ਦੇ ਨਾਮੀ ਸੰਗੀਤਕਾਰ ਵੀ ਹੈ, ਸਿੰਗਰ ਵੀ ਹੈ, ਹਰਿੰਦਰ ਸੋਹਲ, ਉਹ ਮੈਨੂੰ ਸੋਹਲ ਸਾਹਿਬ ਨੇ ਇਹਦੇ ਵਾਸਤੇ ਇਨਕਰੇਜ ਕੀਤਾ ਕਿ ਤੁਸੀਂ ਭਾਜੀ ਗਾਓ। ਮੈਂ ਕਿਹਾ, ਯਾਰ, ਮੈਂ ਕਦੀ ਇਸ 'ਤੇ ਗਾਇਆ ਨਹੀਂ, ਨਾ ਮੈਂ ਕਦੀ, ਮੈਂ ਸਿੰਗਰ ਹੈ ਵੀ ਨਹੀਂ। ਕਹਿੰਦਾ, ਨਹੀਂ, ਤੁਸੀਂ ਟਰਾਈ ਕਰੋ। ਉਹ ਮੈਂ ਪਹਿਲੀ ਵਾਰੀ ਇੱਕ ਗਾਣਾ ਗਾਇਆ, ਫਿਰ ਮੈਨੂੰ ਉਹਦੀ ਟੈਕਨੀਕ ਸਮਝ ਆ ਗਈ। ਔਰ ਇਹ ਜਿਹੜੀ ਕਰਾਓਕੇ ਟੈਕਨੀਕ ਹੈ ਜੀ, ਇਹ ਮੈਂ ਕਹਿੰਦਾ ਅੱਜ ਦੀ ਤਰੀਕ ਦੇ ਵਿੱਚ ਨਾ, ਇਹ ਜਿੰਨੇ ਸੀਨੀਅਰ ਸਿਟੀਜ਼ਨ ਨੇ ਨਾ ਸਾਡੇ ਵਰਗੇ, ਉਹਨਾਂ ਵਾਸਤੇ ਇੱਕ ਬੜਾ ਵਧੀਆ ਪਲੇਟਫਾਰਮ ਹੈ। ਮੈਂ ਬੜੀ ਜਗ੍ਹਾ 'ਤੇ ਗਿਆ, ਮੈਂ ਲੁਧਿਆਣੇ ਇੱਕ ਰੋਜ਼ ਗਾਰਡਨ ਦੇ ਵਿੱਚ, ਉੱਥੇ ਰੋਜ਼ ਹੀ ਸ਼ਾਮ ਨੂੰ 4 ਵਜੇ ਮਹਿਫਲ ਸਜਦੀ ਹੈ ਸੀਨੀਅਰ ਸਿਟੀਜ਼ਨ ਦੀ। ਉਹਦੇ ਵਿੱਚ ਕਰੀਬ ਕਰੀਬ 125 ਦੇ ਕਰੀਬ ਮੈਂਬਰ ਨੇ ਜੀ ਉਹਨਾਂ ਦੇ।
ਅਰੇ ਵਾਹ!
ਔਰ ਉਹਨਾਂ ਚੋਂ 60-70 ਮੈਂਬਰ ਤਾਂ ਰੋਜ਼ ਹੀ ਪ੍ਰੈਜ਼ੈਂਟ ਹੁੰਦੇ ਨੇ। ਔਰ ਬੜਾ ਵਧੀਆ ਫੈਮਿਲੀ ਮਾਹੌਲ ਹੁੰਦਾ ਉੱਥੇ, ਔਰ ਵਧੀਆ ਤੋਂ ਵਧੀਆ ਸਿੰਗਰ ਨੇ। ਮਤਲਬ ਕਿ ਉੱਥੇ ਕੋਈ ਕੁਆਲਿਟੀ ਨਹੀਂ ਕਿਸੇ ਦੀ ਵੀ ਮੇਜਰ ਕੀਤੀ ਜਾਂਦੀ। ਹਰ ਇੱਕ ਨੂੰ ਗਾਉਣ ਦਾ ਸ਼ੌਂਕ, ਜੋ ਅੰਦਰ ਹੈਗਾ ਉਹਨੂੰ ਕੱਢੋ ਬਾਹਰ। ਔਰ ਬੜਿਆਂ ਲੋਕਾਂ ਨੂੰ ਉੱਥੇ ਐਕਸਪੀਰੀਅੰਸ ਹੋ ਗਿਆ। ਔਰ ਇਹਦੇ ਨਾਲ ਕੀ ਹੈਗਾ, ਤੇ ਮੈਂ ਕਦੀ ਨਹੀਂ ਸੀ ਮਾਈਕ 'ਤੇ ਗਾਇਆ। ਉਹ ਮੈਂ ਜਦੋਂ ਦਾ ਪਹਿਲੀ ਵਾਰੀ ਗਾਇਆ, ਉਸ ਤੋਂ ਬਾਅਦ ਮੈਨੂੰ ਉਹਦੀ ਟੈਕਨੀਕ ਸਮਝ ਆਈ, ਫਿਰ ਮੈਂ ਥੋੜ੍ਹੀ ਜਿਹੀ ਪ੍ਰੈਕਟਿਸ ਕੀਤੀ, ਫਿਰ ਮੈਂ ਕਿਹਾ ਇਹ ਤਾਂ ਚੀਜ਼ ਬਹੁਤ ਵਧੀਆ। ਚਰਾਗ ਦਿਲ ਕਾ ਜਲਾਓ, ਬਹੁਤ ਅੰਧੇਰਾ ਹੈ। ਜੇ ਤੁਹਾਨੂੰ ਸੁਰ ਦੀ ਸਮਝ ਹੈ, ਟਰੈਕ ਸਾਰਾ, ਮਿਊਜ਼ਿਕ ਟਰੈਕ ਤੁਹਾਨੂੰ ਉਹੀ ਮਿਲ ਜਾਣਾ ਓਰੀਜਨਲ। ਔਰ ਉਹਦੇ 'ਤੇ ਮੈਂ ਕਹਿੰਦਾ ਬਹੁਤ ਹੀ ਵਧੀਆ ਇੱਕ ਸੀਨੀਅਰ ਸਿਟੀਜ਼ਨ ਵਾਸਤੇ ਨਾ ਬਹੁਤ ਵਧੀਆ ਪਲੇਟਫਾਰਮ ਹੈ, ਜਿਨ੍ਹਾਂ ਨੂੰ ਥੋੜ੍ਹਾ ਬਹੁਤਾ ਵੀ ਗਾਉਣ ਦਾ ਸ਼ੌਂਕ ਹੈ। ਇੱਥੇ ਆਪਣੇ ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਵੇਖੋ, ਕੰਪਨੀ ਬਾਗ ਦੇ ਵਿੱਚ ਸ਼ਨੀਵਾਰ ਐਤਵਾਰ ਮਹਿਫਲ ਸਜਦੀ ਹੈ ਔਰ ਆਪਣੇ ਆਪਣੇ ਆਪਣੀ ਕਲਾ ਦਾ ਮੁਜ਼ਾਹਰਾ ਕਰਦੇ ਨੇ ਉੱਥੇ ਲੋਕ। ਬੜੇ ਬੜੇ ਵਧੀਆ ਸਿੰਗਰ ਨੇ, ਉਹਦੇ ਵਿੱਚੋਂ ਕਾਫੀ ਵਧੀਆ ਗਾਉਣ ਵਾਲੇ ਵੀ ਗਾਉਣ ਵੀ ਲੱਗ ਪਏ, ਜਿਨ੍ਹਾਂ ਨੂੰ ਪਹਿਲਾਂ ਗਾਇਕੀ ਦਾ ਨਹੀਂ ਸੀ ਪਤਾ, ਮੇਰੇ ਵਰਗਿਆਂ ਨੂੰ, ਉਹ ਵੀ ਥੋੜ੍ਹਾ ਬਹੁਤਾ ਹੱਥ ਮਾਰਨ ਲੱਗ ਪਏ। ਔਰ ਇੱਕ ਮੈਂ ਕਹਿੰਦਾ ਇੱਕ ਬਹੁਤ ਵਧੀਆ ਪਲੇਟਫਾਰਮ ਹੈ, ਔਰ ਇਹ ਜਿਹਨੂੰ ਜਿੰਨੇ ਵੀ ਸ਼ੌਂਕ ਹੈਗਾ, ਇਹਦੇ ਨਾਲ ਆਪਣਾ ਸ਼ੌਂਕ ਪੂਰਾ ਕਰਨਾ ਚਾਹੀਦਾ ਔਰ ਗਾਣਾ ਚਾਹੀਦਾ।
ਮੇਰਾ ਸਵਾਲ ਸੀ ਕਿ ਅਗਰ ਕਰਾਓਕੇ 'ਤੇ ਗਾਣਾ ਹੋਵੇ ਜਾਂ ਲਾਈਵ ਗਾਣਾ ਹੋਵੇ ਤਾਂ ਕੀ ਥੋੜ੍ਹਾ ਜਿਹਾ ਫਰਕ ਹੈ? ਕਿਉਂਕਿ ਮੈਂ ਚਾਹਾਂਗਾ ਕਿ ਜਿਹੜੇ ਦਰਸ਼ਕ ਸਾਡੇ ਇੰਟਰਵਿਊ ਤੁਹਾਡਾ ਵੇਖ ਰਹੇ ਨੇ, ਸੁਣ ਰਹੇ ਨੇ, ਅਗਰ ਕੋਈ ਸਾਡੇ ਸੀਨੀਅਰ ਸਿਟੀਜ਼ਨ ਤੁਸੀਂ ਗੱਲ ਕਰ ਰਹੇ, ਅਗਰ ਕੋਈ ਕੱਲ੍ਹ ਨੂੰ ਉੱਤੇ ਗਾਣਾ ਗਾਉਣਾ ਚਾਹਵੇ, ਕਹਿੰਦੇ ਨੇ ਕਿ ਟੈਲੈਂਟ ਤਾਂ ਸਭ ਦੇ ਵਿੱਚ ਹੁੰਦਾ, ਲੇਕਿਨ ਉਹ ਕਿਸ ਤਰ੍ਹਾਂ ਸਾਹਮਣੇ ਆਉਣਾ, ਉਹ ਕਹਿੰਦੇ ਨੇ ਕਿ ਜਿਹ 'ਚ ਟੈਲੈਂਟ ਹੈ ਉਹਦੇ 'ਤੇ ਡਿਪੈਂਡ ਕਰਦਾ। ਅਤੇ ਮੈਂ ਚਾਹਾਂਗਾ ਕਿ ਥੋੜ੍ਹਾ ਜਿਹਾ ਉਹਦੀ ਜਿਹੜੀ ਵਿਧੀ ਹੈਗੀ ਆ ਨਾ, ਕਿ ਅਗਰ ਇੱਕ ਨਵੇਂ ਬੰਦੇ ਨੇ ਉਸ 'ਤੇ ਗਾਣਾ, ਤਾਂ ਕਿਸ ਤਰ੍ਹਾਂ ਗਾਣਾ ਔਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ?
ਇਹ ਸਵੀ ਜੀ ਇਸ ਤਰ੍ਹਾਂ ਕਿ ਕਰਾਓਕੇ 'ਤੇ ਐਕਚੁਅਲੀ ਗਾਣਾ ਔਖਾ ਹੈ।
ਕਿਉਂਕਿ ਇਹ ਟਰੈਕ 'ਤੇ ਚੱਲਦਾ ਹੀ ਜਾਣਾ। ਇੱਕ ਤਾਂ ਇਹ ਹੈ ਕਿ ਉਹ ਤੁਸੀਂ ਜੋ ਟਰੈਕ ਦਾ ਓਰੀਜਨਲ ਸਕੇਲ ਹੈ ਨਾ, ਤੁਹਾਨੂੰ ਉਸੇ ਸਕੇਲ 'ਤੇ ਹੀ ਗਾਉਣਾ ਪੈਣਾ। ਉਹ ਤੁਸੀਂ ਆਪਣੀ ਆਵਾਜ਼ ਦੇ ਹਿਸਾਬ ਨਾਲ ਵੇਖਣਾ ਕਿ ਤੁਸੀਂ ਕਿਹੜਾ ਗਾਣਾ ਚੂਜ਼ ਕੀਤਾ। ਜੇ ਤੁਹਾਨੂੰ ਉੱਥੋਂ ਤੱਕ ਤੁਹਾਡੀ ਵੋਇਸ ਸਕੇਲ ਜਾਂਦਾ, ਫਿਰ ਤੁਸੀਂ ਉੱਥੇ ਗਾ ਸਕਦੇ ਹੋ, ਫਿਰ ਉਹਦੇ ਨਾਲ ਚੱਲਣਾ ਪੈਣਾ। ਉਹ ਤਾਂ ਗੱਡੀ ਚੱਲਦੀ ਜਾਂਦੀ ਹੈ, ਜੇ ਤੁਸੀਂ ਭੱਜ ਕੇ ਫੜ ਗਏ ਤਾਂ ਫੇਰ ਹੈ, ਜੇ ਰਹਿ ਗਏ ਤਾਂ ਰਹਿ ਗਏ।
ਚਰਾਗ ਦਿਲ ਕਾ ਜਲਾਓ, ਬਹੁਤ ਅੰਧੇਰਾ ਹੈ, ਕਹੀਂ ਸੇ ਲੌਟ ਕੇ ਆਓ।
ਬਹੁਤ ਅੰਧੇਰਾ ਹੈ, ਚਰਾਗ ਦਿਲ ਕਾ ਜਲਾਓ, ਬਹੁਤ ਅੰਧੇਰਾ ਹੈ।
ਹਰਜੀਤ ਜੀ, ਬਹੁਤ ਬਹੁਤ ਸ਼ੁਕਰੀਆ Films Starz ਦੀ ਟੀਮ ਨੂੰ ਟਾਈਮ ਦੇਣ ਵਾਸਤੇ, ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਇਸ ਮਿਊਜ਼ਿਕ ਦੇ ਨਾਲ ਜੁੜੇ ਜੇ, ਪਰਮਾਤਮਾ ਤੁਹਾਨੂੰ ਜੋੜ ਕੇ ਰੱਖੇ ਔਰ ਤੰਦਰੁਸਤੀ ਬਖਸ਼ੇ ਔਰ ਤੁਸੀਂ ਹੋਰ ਇਸ ਤਰ੍ਹਾਂ ਦੀ ਪ੍ਰੇਰਨਾ ਜਿਹੜੀ ਹੈਗੀ ਹੈ ਬੱਚਿਆਂ ਨੂੰ ਦਿੰਦੇ ਰਹੋ। ਕੀ ਕਹਿਣਾ ਚਾਹੋਗੇ ਲਾਸਟ ਵਿੱਚ ਇਸ ਚੈਨਲ ਬਾਰੇ ਵੀ ਕਿ ਅਸੀਂ ਉਹਨਾਂ ਨੂੰ, ਮੈਂ ਪਹਿਲੇ ਸਟਾਰਟਿੰਗ ਵਿੱਚ ਵੀ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਕੈਮਰੇ ਦੇ ਅੱਗੇ ਜਿਹਨਾਂ ਨੂੰ ਕੋਈ ਜਾਣਦਾ ਵੀ ਨਹੀਂ ਹੈ, ਕੈਮਰੇ ਦੇ ਅੱਗੇ ਕਦੀ ਉਹ ਬੈਠੇ ਵੀ ਨਹੀਂ ਹੈ।
ਬਿਲਕੁਲ ਸਹੀ ਕਿਹਾ ਤੁਸੀਂ। ਮੈਂ ਪਹਿਲਾਂ ਵੀ ਤੁਹਾਨੂੰ ਇਹ ਬੇਨਤੀ ਕੀਤੀ, ਤੁਹਾਨੂੰ ਕਈ ਦਿਨ ਤੋਂ ਹੀ ਮੈਂ ਇਹੋ ਹੀ ਕਹਿੰਦਾ ਆ ਰਿਹਾ ਕਿ ਮੇਰੀ ਕੋਈ ਏਡੀਆਂ ਵੱਡੀਆਂ ਪ੍ਰਾਪਤੀਆਂ ਨਹੀਂ ਹੈਗੀਆਂ ਕਿ, ਪਰ ਫਿਰ ਵੀ ਤੁਸੀਂ ਇੱਕ ਨਿਮਾਣੇ ਨੂੰ ਮਾਣ ਬਖਸ਼ਣ ਵਾਲਾ ਕੰਮ ਹੈ ਇਹ। ਮੈਂ ਕਹਿੰਦਾ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ। ਇਹਦੇ ਨਾਲ ਕੀ ਇੱਕ ਸੋਸ਼ਲ ਆਪਣਾ ਬੰਦੇ ਨੂੰ ਨਾ ਜ਼ਿੰਮੇਵਾਰੀ ਆ ਜਾਂਦੀ ਹੈ ਕਿ ਹੁਣ ਜੇ ਮੈਂ ਇੰਟਰੋਡਿਊਸ ਹੋਇਆ, ਲੱਖਾਂ ਲੋਕਾਂ ਨੇ ਵੇਖਿਆ, ਮੈਨੂੰ ਵੇਖਣਾ, ਅਤੇ ਮੇਰੀ ਵੀ ਕੋਈ ਹੁਣ ਡਿਊਟੀ ਵੱਧ ਜਾਂਦੀ ਹੈ ਕਿ ਮੈਂ ਕੁਛ ਕਰਾਂ। ਔਰ ਇਹ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਬੜੇ ਇਹੋ ਜਿਹੇ ਹੈਗੇ ਨੇ ਮੇਰੇ ਵਰਗੇ ਜਿਹੜੇ ਅਣਗੌਲੇ, ਜਿਨ੍ਹਾਂ ਨੂੰ ਨਹੀਂ ਕੋਈ ਨੋਟਿਸ ਕਰਦਾ। ਔਰ ਮੈਂ ਕਹਿੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਬਹੁਤ ਵਧੀਆ ਕੰਮ ਕਰ ਰਹੇ ਹੋ। ਅਤੇ ਜੇ ਮੇਰੀ ਨਜ਼ਰ 'ਚ ਵੀ ਕੋਈ ਇਹੋ ਜਿਹਾ ਹੋਏਗਾ ਤਾਂ ਮੈਂ ਤੁਹਾਨੂੰ ਜ਼ਰੂਰ ਰੈਫਰ ਕਰਾਂਗਾ ਕਿ ਇਹੋ ਜਿਹਿਆਂ ਨੂੰ ਅੱਗੇ ਲਿਆਓ। ਔਰ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਕਿ ਤੁਸੀਂ ਮੈਨੂੰ ਮਾਣ ਬਖਸ਼ਿਆ ਇੰਨਾ, ਜਿਹਦੇ ਮੈਂ ਲਾਇਕ ਨਹੀਂ ਸੀ।
ਨਹੀਂ ਨਹੀਂ, ਦੇਖੀਏ, ਕਹਿੰਦੇ ਕਿ ਗੁਣ ਜਿਹੜੇ ਆ ਨਾ, ਉਹ ਬੰਦੇ ਨੂੰ ਆਪਣੇ ਆਪ ਆਪਣੇ ਗੁਣ ਨਜ਼ਰ ਨਹੀਂ ਆਉਂਦੇ, ਉਹ ਜਿਹੜਾ ਦੂਸਰਾ ਬੰਦਾ ਹੁੰਦਾ ਵਾ ਉਹੀ ਪ੍ਰਤੱਖ ਵੇਖ ਕੇ ਜਿਹੜਾ ਹੈਗਾ, ਕਿਉਂਕਿ ਮੈਨੂੰ ਵੀ 35-40 ਸਾਲ ਹੋ ਗਏ ਆ ਤੁਹਾਨੂੰ ਵੇਖਦੇ ਇਸ ਤਰ੍ਹਾਂ ਹੀ ਕਿ ਕਿਸ ਤਰ੍ਹਾਂ ਤੁਸੀਂ ਤੁਹਾਡੇ ਗਾਣੇ ਲਿਖੇ ਸੀ, ਅਸੀਂ ਸੁਣਦੇ ਰਹੇ ਹਾਂ, ਠੀਕ ਹੈ, ਜਿਨ੍ਹਾਂ ਨੇ ਗਾਏ ਆ ਅਸੀਂ ਉਹਨਾਂ ਕੋਲ ਵੀ ਸੁਣਦੇ ਰਹੇ ਹਾਂ। ਅਤੇ ਇਸ ਕਰਕੇ ਮੈਨੂੰ ਹੈਗਾ ਸੀ ਕਿ ਤੁਸੀਂ ਜਿਹੜਾ ਹੈਗਾ ਕੈਮਰੇ ਦੇ ਸਾਹਮਣੇ ਆਉਣਾ ਚਾਹੀਦਾ ਔਰ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੁਸੀਂ ਇੰਨਾ ਮੈਨੂੰ ਮਾਣ ਬਖਸ਼ਿਆ।
ਬਹੁਤ ਬਹੁਤ ਧੰਨਵਾਦ।
ਇਹ ਸਨ ਹਰਜੀਤ ਸਿੰਘ ਜੀ ਔਰ ਜਿਨ੍ਹਾਂ ਨੇ ਆਪਣੇ ਲਾਈਫ ਦੇ ਐਕਸਪੀਰੀਅੰਸ ਵੀ ਦੱਸੇ ਨੇ ਔਰ ਨਾਲ ਨਾਲ ਖਾਸ ਕਰਕੇ ਆਪਣੇ ਨੌਜਵਾਨ ਪੀੜ੍ਹੀ ਨੂੰ, ਚਾਹੇ ਉਹ ਕੁੜੀਆਂ ਨੇ, ਮੁੰਡੇ ਨੇ, ਉਹਨਾਂ ਨੇ ਕਿਹਾ ਕਿ ਜਿਸ ਖੇਤਰ ਵਿੱਚ ਵੀ ਤੁਸੀਂ ਜਾਣਾ ਵਾ, ਆਪਣੇ ਆਪ ਨੂੰ ਪ੍ਰਪੇਅਰ ਕਰਕੇ ਚੱਲੋ ਔਰ ਬਹੁਤ ਸਾਰੀ ਮੋਟੀਵੇਸ਼ਨ ਜਿਹੜੀ ਹੈਗੀ ਆ ਉਹ ਬੱਚਿਆਂ ਨੂੰ ਦਿੱਤੀ ਹੈ। ਔਰ ਇਸੇ ਤਰ੍ਹਾਂ ਅਸੀਂ ਹੋਰ ਵੀ ਇਸ ਤਰ੍ਹਾਂ ਦੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਦੀ ਫਿਰ ਵੀ ਪੂਰੀ ਕੋਸ਼ਿਸ਼ ਕਰਾਂਗੇ ਔਰ ਤਦ ਤੱਕ ਦਿਓ ਇਜਾਜ਼ਤ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Films Starz, ਅੰਮ੍ਰਿਤਸਰ।